ਸੇਵਾ ਕਰਦੀਆਂ ਨੇ ਨਾ?
ਕਰਾਂਦੇ।
ਨਹੀਂ ਕਰਾਂਦੇ।
ਸਭ ਠੀਕ ਹੈ।
ਠੀਕ ਹੈ।
ਚੱਲ ਰਿਹਾ।
ਕੋਈ ਨਲਾਇਕ ਤੇ ਨਹੀਂ, ਸਾਰੀਆਂ ਇੰਟੈਲੀਜੈਂਟ ਹੀ ਨੇ।
ਕੋਈ ਗੱਲ ਨਹੀਂ, ਸਭ ਠੀਕ ਚੱਲ ਰਿਹਾ। ਜਿਉ ਰੱਖਿਆ ਤਿਉ ਰਹਿ ਰਹੇ ਹਾਂ, ਕੋਈ ਨਹੀਂ।
ਠੀਕ ਹੈ ਜੀ।
ਜਿਉ ਰੱਖੇ ਰਾਮ ਤਿਉ ਰਹੀਏ ਰੇ ਭਾਈ। ਠੀਕ ਹੈ, ਬਹੁਤ ਸੁੰਦਰ ਵਿਵਸਥਾ ਹੈ। ਕੋਈ ਉਹ ਦੁੱਖ ਤਕਲੀਫ ਨਹੀਂ, ਸਭ ਠੀਕ ਹੈ, ਸ਼ੁਕਰ ਹੈ ਸਭ।
ਇਹਨਾਂ ਦੇ ਪਰਮਾਨੈਂਟ
ਕਿੱਦਾਂ ਸਿਮਰਨ ਹੈ? ਸਵੇਰੇ ਉੱਠ ਕੇ ਸਿਮਰਨ ਕਿੱਦਾਂ, ਯਾਦ ਹੀ ਕਰਨਾ ਬਸ?
ਬਸ ਯਾਦ ਹੀ।
ਡੇਲੀ ਆਉਂਦੇ ਨੇ, ਕਈ
ਹੋਰ ਕੋਈ ਉਹਦਾ ਕੋਈ ਰੂਪ ਰੇਖਾ
ਮਨ ਹੈ ਨਾ, ਮਨ।
ਅਸੀਂ ਸੇਵਾ ਕਰਨੀ
ਯਾਦ ਹੀ ਯਾਦ, ਯਾਦ ਹੀ ਯਾਦ।
ਯਾਦ ਹੀ ਯਾਦ, ਯਾਦ ਹੀ ਯਾਦ।
ਯਾਦ।
ਇਹੀ ਸਿਮਰਨ ਨੇ ਬਸ, ਯਾਦ ਹੀ ਕਰੋ ਪਰਮਾਤਮਾ ਨੂੰ।
ਬਸ ਮਨ ਰੁਕ ਜਾਏ, ਬਸ ਉਸੇ ਧਿਆਨ ਲੱਗ ਜਾਏਗਾ। ਗੁਰ ਪ੍ਰਸਾਦ ਸਹਿਜ ਘਰ, ਸਹਿਜ ਆਖਦੇ ਜਿਹੜਾ ਚਿੱਤ ਠਹਿਰ ਜਾਏ, ਅਕੰਪ ਚਿੱਤ ਦੀ ਅਵਸਥਾ, ਅਫੁਰ ਚਿੱਤ ਦੀ ਅਵਸਥਾ। ਬੇੜਾ ਪਾਰ।
ਰੱਬ ਨੂੰ ਯਾਦ ਕਰਨਾ ਕਿਹੜਾ ਸੌਖਾ ਹੈ।
ਬਿਲਕੁਲ, ਉਹੀ ਤੇ ਔਖਾ ਕੰਮ ਸਭ ਤੋਂ।
ਸਭ ਤੋਂ ਔਖਾ, ਬਾਕੀ ਸਾਰੇ ਕੰਮ ਬੜੇ ਸੌਖੇ ਨੇ ਜ਼ਿੰਦਗੀ ਦੇ।
ਸਾਡੇ ਉਹ ਪਰਮਾਤਮਾ ਦੇ ਵਿਚਕਾਰ ਕੁਝ ਵੀ ਨਹੀਂ, ਬਿਲਕੁਲ ਮਨ ਹੈ ਵਿਚਾਰਾਂ ਦਾ। ਮਨ ਕੀ ਹੈ? ਕੁਝ ਵੀ ਨਹੀਂ।
ਮਨ ਨੂੰ ਆਪਣੇ
ਵਿਚਾਰਾਂ ਦੇ ਜੋੜ ਦਾ ਨਾਮ ਮਨ ਹੈ। ਮਨ, ਵਿਚਾਰ ਖਤਮ ਹੋ ਗਏ, ਮਨ ਮਰ ਗਿਆ।
ਵਿਚਾਰ ਖਤਮ ਹੋ ਗਏ, ਮਨ ਮਰ ਗਿਆ। ਭੈਣ ਜੀ, ਜਿੱਦਾਂ ਮੈਂ ਤੁਹਾਨੂੰ ਦੱਸਣ ਲੱਗਾ, ਹੁਣ ਤੁਹਾਡੇ ਕੋਲ ਆਇਆ ਮੈਂ ਪੁੱਛਣਾ, ਜਿੱਦਾਂ ਹੁਣ ਮੈਨੂੰ ਜਦੋਂ ਵੀ ਜਾਗ ਆ ਜਾਂਦੀ ਰਾਤ ਨੂੰ, ਹਾਂ, ਠੀਕ ਹੈ ਜੀ, ਮੇਰਾ ਉਦੋਂ ਮਤਲਬ ਕਿ ਮੂਲ ਮੰਤਰ ਜਾਂ ਜਪਜੀ ਸਾਹਿਬ ਮੈਂ ਸ਼ੁਰੂ ਕਰ ਦਿੱਤਾ।
ਗੁਰੂ ਗ੍ਰੰਥ ਸਾਹਿਬ ਜੀ ਕੀ ਸ਼ਬਦ, ਗੁਰੂ ਨਾਨਕ ਪਾਤਸ਼ਾਹ ਨੇ ਵੀ ਆਖਿਆ, ਮਨ ਵਸ ਆਵੇ ਨਾਨਕਾ, ਜੇ ਪੂਰਨ ਕਿਰਪਾ ਹੋਵੇ। ਵਾਹਿਗੁਰੂ ਦੀ ਅਪਾਰ ਕਿਰਪਾ ਹੈ, ਮਨ ਠਹਿਰ ਜਾਏ, ਹੋ ਗਿਆ ਕੰਮ।
ਹੋ ਗਿਆ ਕੰਮ। ਇੱਧਰੋਂ ਪੁੱਟਣਾ, ਇੱਧਰ ਲਾਣਾ। ਰੱਬ ਦਾ ਕੀ ਪਾਣਾ।
ਉਹਨਾਂ ਵਾਸਤੇ ਸੌਖਾ ਨਾ, ਹੁਣ ਹੋ ਗਿਆ ਤੇ।
ਮਨ ਤੇ ਆਪਣਾ ਹੈ ਨਾ, ਮੇਰਾ ਹੈ। ਮੈਂ ਪੈਰਾਂ ਨੂੰ ਆਖਾਂਗਾ ਚੱਲ, ਤਾਂ ਹੀ ਤੇ ਚੱਲਣਗੇ ਨਾ। ਮਨ ਨੂੰ ਮੈਂ ਆਖਾਂ ਖਬਰਦਾਰ, ਨਹੀਂ ਜਾਣਾ।
ਨਹੀਂ ਇਹ ਕੰਮ ਕਰਨੇ, ਨਹੀਂ ਕਰਨਾ ਆਪਣੇ। ਉਹਨੂੰ ਮਨ ਕਹਿੰਦੇ ਨੇ ਇੱਕ ਬੱਚਾ ਹੈ, ਉਹਨੂੰ ਬੱਚੇ ਦੀ ਤਰ੍ਹਾਂ ਸੰਭਾਲ ਲਵੋ।
ਉਹ ਕਹਿਣਾ ਨਹੀਂ ਮੰਨਦਾ।
ਕਿਉਂ ਜਾਣਾ?
ਉਹ ਕਹਿਣਾ ਨਹੀਂ ਮੰਨਦਾ ਬੱਚਾ, ਉਹਨੂੰ ਸੰਭਾਲੋ ਨਾ, ਅਸੀਂ ਸੰਭਾਲਨੇ ਆਂ ਨਾ ਬੱਚਾ। ਹਾਂ, ਉਹਨੂੰ ਸੰਭਾਲੋ।
ਜਾ ਜਾ ਕੇ ਦੇਖ ਲਿਆ, ਕੁਝ ਮਿਲਿਆ?
ਕੱਖ ਨਹੀਂ।
ਉਹ ਜਿਸ ਤਰ੍ਹਾਂ ਰਾਤੀ ਨੀਂਦ ਖੁੱਲ ਜਾਏ ਨਾ, ਤੁਸੀਂ ਨਾ ਆਪਣੇ ਸਵਾਸਾਂ ਨੂੰ ਦੇਖਣਾ ਹੈ। ਮੂਲ ਮੰਤਰ ਨਹੀਂ ਕਰਨਾ, ਸਵਾਸ ਕਿਸ ਤਰ੍ਹਾਂ ਆ ਰਹੀ, ਕਿਸ ਤਰ੍ਹਾਂ ਜਾ ਰਹੀ, ਸਵਾਸਾਂ ਦੀ ਤਰਫ ਆਪਣਾ ਧਿਆਨ ਨੂੰ ਲੈ ਜਾਓ।
ਇਹੀ ਸਿਮਰਤ, ਇਹੀ ਯਾਦ ਹੈ, ਇਹੀ ਯਾਦ ਹੈ।
ਜਿਹੜਾ ਸਵੇਰੇ ਵੀ ਕਰਦੇ ਨੇ, ਇਹੀ ਹੈ ਸਿਮਰਨ। ਕਿਸ ਤਰ੍ਹਾਂ ਆ ਰਹੀ ਹੈ, ਕਿਸ ਤਰ੍ਹਾਂ ਜਾ ਰਹੀ ਹੈ, ਕਿਸ ਤਰ੍ਹਾਂ ਆ ਰਹੀ ਹੈ, ਆਪੇ ਅੰਦਰ ਜਾਏਗਾ।
ਦਸਮ ਪਾਤਸ਼ਾਹ ਨੇ, ਏਕ ਚਿੱਤ ਜੇ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਸਤਿਗੁਰਾਂ ਦੀ ਗੱਲ ਸੁਣਦੇ ਹੋ, ਮੰਨਦੇ ਹੋ, ਪਰ ਠੀਕ ਹੈ, ਕਰੋ। ਏਕ ਚਿੱਤ ਇੱਕ ਛਿਨ ਧਿਆਇਓ, ਕਾਲ ਫਾਸ। ਦਸਮ ਪਿਤਾ।
ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਦੀ ਸਮਾਪਤੀ 9 ਸਾਲ ਚ ਕੀਤੀ। ਸਮਝ ਸਮਝ ਕੇ, ਕਹਿੰਦੇ ਮੈਂ ਆਪਣੀ ਲਾਈਫ 'ਚ ਸਿਰਫ ਦੋ ਪਾਠ ਕੀਤੇ ਨੇ। ਇੱਕ ਦਾ ਸਮਾਪਤੀ ਪਹਿਲੇ ਵਾਲੇ ਦੀ 9 ਸਾਲ ਵਿੱਚ।
ਕਰ ਹੀ ਨਹੀਂ ਸਕਦੇ ਸੀ ਨਾ, ਜਿਵੇਂ ਦੋ ਪੇਜ ਕੀਤੇ, ਝਾਈ ਜੀ ਸਾਨੂੰ ਦੱਸਦੇ ਸੀ ਨਾ।
ਹਾਂ, ਦੋ ਸ਼ਬਦ ਹੀ ਪੜ੍ਹਦੇ।
ਤੇ ਫਿਰ ਉਹ ਇਹਨਾਂ ਦਾ ਚਿੱਤ ਉਹ ਮਤਲਬ ਜੁੜ ਜਾਂਦਾ ਸੀ। ਦਸਮ ਵਿੱਚ ਚਲਾ ਜਾਂਦਾ ਸੀ। ਫਿਰ ਨਹੀਂ ਕਰ ਸਕਦੇ ਸੀ।
ਅੰਦਰ ਯਾਦ ਬੈਠ
ਥੋੜਾ ਹੀ ਕਰਦੇ ਸੀ, ਫਿਰ ਇਸ ਕਰਕੇ ਤਾਂ ਇੰਨਾ ਲੰਬਾ ਟਾਈਮ
ਗੁਰੂ ਗ੍ਰੰਥ ਸਾਹਿਬ ਦਾ ਜਿਹੜੇ ਸਮਾਪਨ ਹੋਣ ਲੱਗਦਾ ਹੈ, ਅੰਤਲੇ ਸ਼ਬਦ ਆਉਂਦੇ ਨੇ, ਰਾਮ ਨਾਮ ਉਰ ਮੈਂ ਗਇਓ, ਜਾਂ ਤੇ ਸਮ ਨਹੀਂ ਕੋਇ, ਉਰ ਆਂਹਦੇ ਨੇ ਅੰਦਰ ਵਿੱਚ। ਜਹ ਸਿਮਰਤ ਸੰਕਟ ਮਿਟੇ ਦਰ ਤੁਹਾਰੋ। ਗੁਰੂ ਗ੍ਰੰਥ ਸਾਹਿਬ ਦੀ ਸਮਾਪਤੀ ਤੇ ਭੋਗ ਪੈਂਦਾ ਪਾਠ ਦਾ, ਉਸ ਲਈ ਸ਼ਬਦ ਆ, ਉਰ ਮੈਂ ਗਇਓ, ਬਸ ਉਹਦੇ ਬਰਾਬਰ ਹੋਰ ਕੁਝ ਵੀ ਨਹੀਂ। ਚਲਾ ਗਿਆ ਅੰਦਰ, ਯਾਦ ਫਿਰ ਮਿਟਦੀ ਨਹੀਂ।
ਚਲੇ ਗਏ ਅੰਦਰ, ਯਾਦ ਤੇ ਫਿਰ ਮਿਟਦੀ ਨਹੀਂ।
ਇਹ ਕਰਨਾ ਪਵੇਗਾ,
ਮਿਹਨਤ ਕਰਨੀ ਪਏਗੀ।
ਯਾਦ ਕਰੋ, ਦੁਕਾਨ ਤੇ ਵੀ ਬੈਠਿਆਂ ਬੈਠਿਆਂ, ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਊਠਤ ਬੈਠਤ ਸੋਵਤ ਧਿਆਈਏ, ਮਾਰਗ ਚਲਤ ਹਰਿ ਹਰਿ ਗਾਈਏ। ਇਹ ਸੁਰਿੰਦਰ ਸਿੰਘ ਜੀ, ਇਹ 24 ਘੰਟੇ ਦੀ
ਦੁਕਾਨ ਤੇ ਬੈਠਿਆਂ ਬੈਠਿਆਂ
ਅਸੀਂ ਬਹੁਤ ਕਰਦੇ ਹਾਂ। ਸਾਰੇ ਦਿਨ ਦੁਕਾਨ 'ਚ ਸਾਡੀ ਕੈਸਟ ਲੱਗੀ ਰਹਿੰਦੀ, ਕਥਾ ਮਸ਼ੀਨ ਦੀ। ਤਕਰੀਬਨ ਰਾਤ ਵੀ ਤੇ
ਹਾਂ, ਫਿਰ ਉਹੀ ਅੰਦਰ ਫਿਰ ਵੜ ਜਾਏਗਾ ਨਾ, ਜੇ ਲੱਗੀ ਰਹਿੰਦੀ, ਸੁਣਦੇ ਰਹਿੰਦੇ ਹੋ ਨਾ, ਤੇ ਫਿਰ ਅੰਦਰ ਜਾਏਗਾ।
ਅਸੀਂ ਕੋਈ ਚੀਜ਼ ਨਹੀਂ ਸੁਣਦੇ ਸਾਡੀ ਦੁਕਾਨ 'ਚ ਵੀ ਲੱਗੀ ਰਹਿੰਦੀ।
ਆਰਾਮ ਕਰ। ਦੁਕਾਨ ਕਰਨੀ ਠੀਕ।
ਅਸੀਂ ਕੋਸ਼ਿਸ਼ ਕਰਦੇ ਹਾਂ ਰਾਤ ਨੂੰ ਵੀ, ਜਦੋਂ ਵੀ ਜਾਗ ਆ ਗਈ, ਜਦੋਂ ਰਾਤ ਨੂੰ ਵੀ ਜਾਗ ਆ ਗਈ ਉਦੋਂ।
ਕੰਮ ਵੱਲ। ਕੰਮ, ਕਾਰ ਆਂਹਦੇ ਨੇ ਕੰਮ ਨੂੰ।
ਹੱਥ ਕਾਰ ਵੱਲ, ਚਿੱਤ ਯਾਰ।
ਚਿੱਤ ਯਾਰ, ਯਾਰ ਅੰਦਰ ਬੈਠਾ। ਕਿਰਤ ਕਾਰ, ਬਾਹਰ ਬਾਹਰ। ਅੰਦਰ ਯਾਰ।
ਨਾਮਦੇਵ ਤੇ ਤ੍ਰਿਲੋਚਨ ਦੀ ਵੀ ਇੱਕ ਗਾਥਾ ਸੁਣਾਉਂਦੇ ਨੇ, ਜਿਹੜੇ ਕਿ ਕੰਮ ਵੀ ਕਰਦੇ ਨੇ, ਨਾਲ ਨਾਲ ਨਾਮ ਵੀ ਜਪਦੇ ਨੇ। ਗੁਰੂ ਗ੍ਰੰਥ ਸਾਹਿਬ ਚ ਹੈ ਵੇ ਨਾ?
ਹਾਂ, ਉਹ ਤਾਂ ਸ਼ਬਦ ਹੀ ਹੈਗੇ ਨੇ, ਸਾਰੀ ਬਾਣੀ ਕਹਿ ਰਹੀ ਹੈ ਸਭ ਕੁਝ।
ਦੁਕਾਨ ਤੇ ਮੇਰੀ ਵੀ ਇਹਨਾਂ ਵਾਂਗੂ ਚੱਲਦੀ ਸੀ।
ਸੁਭਾਗਸ਼ਾਲੀ ਹੋ ਦੋਵੇਂ।
ਅੰਦਰਲੀ ਦੁਕਾਨ ਨਹੀਂ ਨਾ ਚੱਲਦੀ।
ਅੰਦਰ ਵੀ ਚਲੇਗੀ, ਇਹਨਾਂ ਵੱਲੋਂ ਚਲਾ ਲਓ ਅੰਦਰ ਵੀ।
ਮੈਂ ਇਹ ਕਹਿ ਰਿਹਾ ਸੀ।
ਕਿਸੇ ਦੇ ਨਾ ਵਿਚਾਰ ਮਿਲਣ ਤੇ ਉਹ ਫਿਰ ਇਸ ਦਾ ਤੁਹਾਡੇ ਵਿਚਾਰ ਮਿਲਦੇ ਨੇ, ਸੁਭਾਗਸ਼ਾਲੀ।
ਸੁਭਾਗਸ਼ਾਲੀ ਹੋ।
ਕੰਮ ਵੀ ਮਿਲ ਗਿਆ ਕੱਪੜੇ ਦਾ ਤੁਹਾਡਾ।
ਹਾਂ, ਕੰਮ ਵੀ ਮਿਲ ਗਿਆ, ਵਿਚਾਰ ਵੀ ਮਿਲ ਗਿਆ।
ਵਿਚਾਰ ਵੀ ਮਿਲ।
ਮੈਂ ਕਹਿ ਰਿਹਾ, ਮੈਂ ਕਿਸੇ ਨੂੰ ਘੱਟ ਹੀ ਗੱਲ ਕਰਦਾ, ਜਿੱਦਾਂ ਅਸੀਂ ਰਾਤ ਮੈਂ 12 ਵਜੇ ਜਪਜੀ ਸਾਹਿਬ ਸ਼ੁਰੂ ਕੀਤਾ।
ਅੱਛਾ।
ਹੁਣ ਮੈਨੂੰ ਲੋਕੀ ਤੇ ਨਿਤਨੇਮ ਕਰ ਲੈਂਦੇ ਪੰਜ ਬਾਣੀ ਦੇ ਸਵੇਰੇ ਸ਼ਾਮੀ, ਹੈ ਨਾ? ਹੁਣ ਮੈਨੂੰ ਨਹੀਂ ਪਤਾ ਕਿ ਮੇਰਾ ਅੱਜ ਖਤਮ ਹੋ ਜਾਣਾ ਜਪਜੀ ਸਾਹਿਬ ਜਾਂ ਕੱਲ੍ਹ ਜਾ ਕੇ ਖਤਮ ਹੋਣਾ। ਆਪਾਂ ਤਾਂ ਏਦਾਂ ਹੌਲੀ ਹੌਲੀ ਇਹਨਾਂ
ਹਾਂ, ਬਿਲਕੁਲ, ਅੰਦਰ
ਅਸੀਂ ਬਿਲਕੁਲ ਹੌਲੀ।
ਮੇਰਾ ਨਿਤਨੇਮ ਇਹੀ ਹੈਗਾ, ਬਸ ਸ਼ੁਰੂ ਕਰ ਦਿੱਤਾ, ਉਹਨੇ ਹੁਣ ਕਦੋਂ ਖਤਮ ਹੋਣਾ, ਇਹ ਹੁਣ ਰੱਬ ਹੀ ਜਾਣਦਾ ਹੈਗਾ। ਤੇ ਅਸੀਂ ਤੇ ਚਿੱਤਰਗੁਪਤ ਅੱਗੇ ਨਹੀਂ ਹਾਜ਼ਰੀ ਲਵਾਈ ਦੀ ਕਿ ਅੱਜ ਪੰਜ ਵਾਰ ਬਾਣੀ ਦਾ ਨਿਤਨੇਮ ਕਰ ਲਿਆ, ਪਤਾ ਨਹੀਂ ਠੀਕ ਹੈ ਕਿ ਗਲਤ, ਰੱਬ ਹੀ
ਉਹ ਪੰਜ ਬਾਣੀਆਂ ਦਾ ਪਾਠ ਕਰੀ ਜਾਂਦੇ ਨੇ, ਕਈ ਆਉਂਦੇ ਨੇ ਨਾ ਕਿ ਕਹਿੰਦੇ ਨੇ ਸਾਨੂੰ ਪਤਾ ਹੀ ਨਹੀਂ ਲੱਗਾ ਕਦੋਂ ਸ਼ੁਰੂ ਕੀਤਾ ਹੈ ਤੇ ਕਦੋਂ ਖਤਮ ਹੋ ਗਿਆ।
ਉਹ ਤੇ ਫਿਰ ਇੱਕ
ਇਹੀ ਤੇ ਗੱਲ ਤਾਂ ਹੀ
ਅੰਦਰ ਕੁਝ ਨਹੀਂ, ਮਨ ਤੇ ਦੌੜ ਰਿਹਾ ਹੈ।
ਹੁਣ ਮੈਂ ਜਿੱਦਾਂ ਜੇ ਰਾਤ 12 ਵਜੇ ਜਾਂ 12:30 ਵਜੇ ਜਪਜੀ ਸਾਹਿਬ ਸ਼ੁਰੂ ਹੋ ਗਿਆ, ਉਹ ਥੋੜ੍ਹੀ ਜਿਹੀ ਗਾਂਹ ਚਲੀ ਜਾਈਦਾ ਨਾ, ਫਿਰ ਕਹਿੰਦਾ ਵੀ ਉਹ ਮੈਂ ਪੰਕਤੀਆਂ ਕਿੱਦਾਂ ਮਿਸ ਕੀਤੀਆਂ, ਚੱਲ ਪਿੱਛੇ ਆ, ਚੱਲ ਪਿੱਛੇ ਫੇਰ ਪੜ੍ਹਿਆ, ਫੇਰ ਵਿੱਚੋਂ ਮਿਸ ਕਰ ਦਿੰਦਾ। ਏਦਾਂ ਤਾਂ ਪਾਠ ਹੁੰਦਾ ਹੀ ਨਹੀਂ, ਹੁੰਦਾ ਨਹੀਂ। ਫਿਰ ਵੀ ਤੁਸੀਂ ਇੱਕ ਪਾਠ ਵੀ ਜੇ ਕੀਤਾ, ਤੁਸੀਂ ਸਾਰੇ ਦਿਨ ਚ ਕੀਤਾ ਜਾਂ ਦੋਵਾਂ ਦਿਨਾਂ ਚ ਕੀਤਾ, ਫਿਰ ਵੀ ਉਹ ਪੂਰਾ ਚਿੱਤ ਲੱਗ ਕੇ ਨਹੀਂ ਹੁੰਦਾ ਹੈਗਾ। ਇਹ ਕਹਿੰਦੇ ਚਲੋ ਦੇਖੀ ਜਾਏਗੀ, ਅੱਗੇ ਰੱਬ ਨਾਲ ਗੱਲ ਕਰਦਾ।
ਰੰਗ ਲਾਗਤ, ਲਾਗਤ, ਲਾਗਤ ਹੈ, ਹੌਲੀ ਹੌਲੀ ਕਰਦੇ ਜਾਓ ਤੇ ਰੰਗ ਤੇ ਚੜ੍ਹੇਗਾ ਹੀ।
ਹਾਂਜੀ।
ਕਹਿੰਦੇ ਨਾ ਰੰਗ ਲਾਗਤ, ਲਾਗਤ, ਲਾਗਤ ਹੈ, ਉਹ ਰੰਗ ਚੜ੍ਹੇਗਾ।
ਭਰਮ ਭਾਗਤ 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 ਹੈ।
ਤੇ ਹੌਲੀ ਹੌਲੀ ਚੜ੍ਹੇਗਾ, ਥੋੜ੍ਹੀ ਥੋੜ੍ਹੀ ਹੌਲੀ ਹੌਲੀ ਕਰਕੇ ਤੇ ਲੱਗੇ ਰਹੋ ਪਰ।
ਲੱਗੇ ਰਹੇ, ਡੂੰਘੀ ਬੜੀ, ਪਹਿਲਾਂ ਪਤਾ ਨਹੀਂ ਲੱਗਾ, ਬਾਣੀ ਡੂੰਘੀ ਬਹੁਤ ਹੈ।
ਡੂੰਘੀ, ਬਹੁਤ ਗਹਿਰਾਈ ਵਿੱਚ, ਬਹੁਤ ਗਹਿਰਾਈ ਵਿੱਚ।
ਹੁਣ ਪੁੱਛਣ ਡਿਆ ਮੈਂ ਕਿੰਨਾ ਕੁ ਡੂੰਘਾ ਖੂਹ ਹੈਗਾ, ਕਹਿੰਦੇ ਪਤਾ ਨਹੀਂ।
ਨਹੀਂ, ਉਹਨਾਂ ਨੇ ਸੁਣਿਆ ਨਹੀਂ ਇਹ ਲਾਈਨ ਤੁਹਾਡੀ। ਤੁਸੀਂ ਕੰਨ ਦੇ ਵਿੱਚ ਇਹ ਲਾਈਨ ਫਿਰ ਬੋਲੋ, ਉਹਨਾਂ ਨੇ ਸੁਣਿਆ ਨਹੀਂ, ਉਹ ਆਪਣਾ ਕੁਝ ਬੋਲ ਰਹੇ ਨੇ।
ਕਿਹਾ ਤੇ ਨੇ ਅਥਾਹ ਹੈ।
ਅਥਾਹ ਹੈ।
ਉਹਨਾਂ ਜਵਾਬ ਦਿੱਤਾ ਹੈ।
ਅੱਛਾ।
ਸੁਣਦੇ ਆ।
ਕਿਹਾ ਨਹੀਂ, ਸੁਣ ਲਿਆ। ਅਥਾਹ ਹੈ ਉਹ। ਉਹ ਥੋੜ੍ਹਾ ਜਿਹਾ ਹੀ ਬੋਲਦੇ ਨੇ, ਥੱਕ ਜਾਂਦੇ।
ਅਜੇ ਤਾਂ ਅਸੀਂ ਜਪਜੀ ਸਾਹਿਬ ਥੋੜ੍ਹੀ ਪੜ੍ਹ ਕੇ ਨਾ, ਫਿਰ ਦੁਆਲੇ ਹੋਣਾ ਗੁਰੂ ਗ੍ਰੰਥ ਸਾਹਿਬ ਦੇ, ਫਿਰ ਬਾਣੀ ਦੇਖਣਾ, ਬਾਣੀ ਕੀ ਕਹਿੰਦੀ। ਜ਼ਿੰਦਗੀ ਖਤਮ ਹੋ ਰਹੀ ਹੈ ਬੰਦਾ।
ਹਾਂ, ਬਿਲਕੁਲ।
ਇਹ ਭਾਗਾਂ ਵਾਲੇ, ਇਹਨਾਂ 9 ਸਾਲਾਂ ਚ ਭੋਗ ਪੈ ਲਿਆ, ਪਾ ਲਿਆ। ਇਹਨਾਂ ਦੀ ਕਿਸਮਤ ਚੰਗੀ, ਇਹਨਾਂ 9 ਸਾਲ ਦੇ ਵਿੱਚ ਪਾਠ ਦਾ ਭੋਗ ਪਾ ਲਿਆ।
ਨਹੀਂ, ਪਾਣੇ ਵਾਲੇ ਮਹੀਨੇ ਵਿੱਚ ਪਾਈ ਜਾਂਦੇ ਪਏ ਭੋਗ।
ਉਹ ਜਿਹੜਾ ਪਾਠ ਰਖਾਂਦੇ ਨੇ, ਤੀਸਰੇ ਦਿਨ ਪੈ ਜਾਂਦਾ ਭੋਗ।
ਲੋਕ ਉਹ ਤੇ ਅਖੰਡ ਪਾਠ ਹੋਇਆ ਨਾ, ਚਲੋ। ਉਂਝ ਮੈਂ ਕਿਹਾ ਸਹਿਜ ਪਾਠ ਵੀ ਕਈ ਲੋਕ ਰੱਖਦੇ ਨੇ, ਸਮਾਪਤੀਆਂ ਕਰੀ ਜਾਂਦੇ ਨੇ, ਪਰ ਉਹਦਾ ਫਾਇਦਾ ਤੇ ਕੋਈ ਨਾ ਪਿਆ ਹੁੰਦਾ।
ਹਰ ਮਹੀਨੇ ਰੱਖਦੇ ਨੇ,
ਪੜ੍ਹੀ ਗਿਆ, ਪੜ੍ਹੀ ਗਿਆ, ਬਸ ਧਿਆਨ ਜਿੱਧਰ ਮਰਜ਼ੀ ਹੈ।